ਲਓ ਜੀ, ਵੀਡੀਓ ਦੇਖਦੇ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਇੱਕ ਬਾਈ ਆਪਣੇ ਕੋਲੇ ਰੀਪਰ ਦਿੱਤਾ 23 ਮਾਡਲ, ਬਾਈਆਂ ਨੂੰ ਪੁੱਛਦੇ ਆ ਵੀ ਰੀਪਰ ਕਿਵੇਂ ਲੱਗਿਆ ਤੁਹਾਨੂੰ। ਬਾਈ, ਕੀ ਹਾਲ ਚਾਲ ਆ?
ਵਧੀਆ ਵੀਰੇ, ਵਧੀਆ।
ਅੱਛਾ ਬਾਈ, ਤੁਹਾਨੂੰ ਇੱਕ 23 ਮਾਡਲ ਦੀਆਂ ਸਵੇਰੇ ਫੋਟੋਆਂ ਪਾਈਆਂ ਸੀ, ਕਿਵੇਂ ਲੱਗਿਆ ਤੁਹਾਨੂੰ ਸਾਡਾ ਰੀਪਰ?
ਵੀਰੇ, ਬਹੁਤ ਸੋਹਣਾ ਰੀਪਰ ਲੱਗਿਆ। ਜਿਵੇਂ ਤੁਹਾਨੇ ਫੋਟੋਆਂ ਪਾਈਆਂ ਤੀਆਂ, ਜਿਵੇਂ ਤੁਹਾਨੇ ਦੱਸਿਆ ਤੀ, ਉਵੇਂ ਰੀਪਰ ਦੀ ਸਾਨੂੰ ਆ ਕੇ ਐ ਨਹੀਂ ਲੱਗਿਆ ਵੀ ਜਾਂ ਹਾਂ ਫੋਟੋਆਂ ਕੁਝ ਹੋਰ ਤੀਆਂ, ਰੀਪਰ ਕੁਝ ਹੋਰ ਤੀਗਾ।
ਠੀਕ ਆ। ਕੋਈ ਮਨ ਦਾ ਐਂ ਜੇ ਤਾਂ ਨਹੀਂ ਲੱਗਿਆ ਸ਼ੰਕਾ ਇਹ ਵੀ ਉਰੇ ਆ ਕੇ ਦੁਖੀ ਜਿਹਾ ਹੋਇਆ ਮਨ?
ਨਾ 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 ਬਾਈ, ਦੁਖੀ ਹੋਣ ਵਾਲਾ ਤਾਂ ਬਹੁਤ ਵਧੀਆ ਤੁਹਾਡੀ ਡੀਲ ਲੱਗੀ ਬਾਈ।
ਠੀਕ ਆ।
ਬਹੁਤ ਵਧੀਆ ਤੁਹਾਨੂੰ ਡੀਲ ਕਰਦੇ ਹੋ ਬਾਈ ਕਸਟਮਰ ਨੂੰ, ਬਹੁਤ ਵਧੀਆ ਲੱਗਿਆ ਬਾਈ ਕੰਮ।
ਕੋਈ ਆਪਣੇ ਰੇਟ 'ਚ ਕੋਈ ਤੈਨੂੰ ਫਰਕ ਲੱਗਿਆ ਹੋਵੇ ਹੋਰ ਰੇਟਾਂ ਨੂੰ?
ਨਹੀਂ, ਬਹੁਤ ਬਹੁਤ ਵਾਜਬ ਰੇਟ ਲੱਗਿਆ ਬਾਈ।
ਹੋਰ ਉੱਥੇ ਤੁਸੀਂ ਰਾਹ 'ਚ ਟਰਾਈ ਵੀ ਕੀਤੀ ਹੋਈ ਇੱਕ ਦੋ ਥਾਂ?
ਵੀਰੇ, ਬਹੁਤ ਜਗ੍ਹਾ ਟਰਾਈ ਕੀਤੀ ਹੈ, ਬਹੁਤ ਵਧੀਆ ਰੇਟ ਲੱਗੇ ਤੁਹਾਡੇ।
ਅੱਛਾ, ਹੋਰ ਕਿਸਾਨ ਭਰਾ ਡੀਲਰਾਂ ਵਾਲੀ ਸਾਡੀ ਗੱਲ ਤਾਂ ਨਹੀਂ ਹੈਗੀ ਲੋਕਾਂ ਨਾਲ?
ਡੀਲਰ ਵਾਲਾ ਤਾਂ ਰੇਟ ਹੀ ਨਹੀਂ ਲੱਗਿਆ ਬਾਈ ਤੁਹਾਡਾ। ਨਾ ਨਾ ਬਾਈ, ਜਮੀ ਡੀਲਰ ਵਾਲੀ ਤਾਂ ਗੱਲ ਨਹੀਂ ਲੱਗੀ।
ਠੀਕ ਆ, ਤੇ ਹੋਰ ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਸ ਕਿਸਾਨ ਭਰਾਵਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਵੱਧ ਤੋਂ ਵੱਧ ਵਿਜ਼ਿਟ ਕਰਨ ਬਾਈਆਂ ਲਵੇ, ਰੀਪਰ ਦੇਖ ਕੇ ਲਿਜਾਣ ਬਾਈ।
ਠੀਕ ਆ ਜੀ, ਤੇ ਬਾਕੀ ਸਾਡੇ ਪੇਜ ਨੂੰ ਵੀਰੇ ਫੋਲੋ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ।
ਹਾਂਜੀ।
ਧੰਨਵਾਦ ਜੀ। ਸਾਡੇ ਕੋਲ ਹੋਰ ਵੀ ਰੀਪਰ ਬਹੁਤ ਜ਼ਿਆਦਾ ਖੜੇ ਨੇ। ਧੰਨਵਾਦ ਜੀ।